ਤੁਸੀਂ ਮੈਦਾਨੇ ਜੰਗ ਦੇ ਵਿੱਚ ਫੌਜਾਂ ਲੜਦੀਆਂ ਦੇਖੀਆਂ, ਸੰਗਰਾਮ ਹੁੰਦੇ ਦੇਖੇ ਐ, ਵੱਡੇ ਵੱਡੇ ਯੋਧੇ ਆਪਸ ਦੇ ਵਿੱਚ ਭਿੜਦੇ ਤੇ ਲੜਦੇ ਵੇਖੇ ਤੇ ਸੁਣੇ ਐ। ਪਰ ਮੈਂ ਨਾ ਇੱਕ ਗੱਲ ਦੱਸੀ ਸੀਗੀ, ਖਾਲਸੇ ਦੀ ਇੱਕ ਚਿੱਠੀ ਨੇ ਜੰਗ ਫਤਿਹ ਕੀਤਾ, ਚੜ੍ਹ ਕੇ ਆਈ ਹੋਈ ਫੌਜ ਨੂੰ ਵਾਪਸ ਧੱਕ ਦਿੱਤਾ। ਸਾਡੀ ਇੱਕ ਚਿੱਠੀ ਨੇ ਸੰਕਰਗੜ੍ਹ ਦਾ ਕਿਲਾ ਫਤਿਹ ਕੀਤਾ। ਇਸ ਗੱਲ ਨੂੰ ਲੈ ਕੇ ਮੈਂ ਥੋੜੇ ਦਿਨ ਪਹਿਲਾਂ ਇੱਕ ਸ਼ਾਰਟ ਪਾਇਆ ਸੀ ਆਪਣੇ ਚੈਨਲ ਤੇ। ਬਹੁਤ ਸਾਰੇ ਲੋਕਾਂ ਨੇ ਉੱਥੇ ਕਮੈਂਟ ਕੀਤੇ, ਬਹੁਤ ਸਾਰਿਆਂ ਨੇ ਇਹ ਕਿਹਾ ਵੀ ਤੁਹਾਨੂੰ ਨੌਲੇਜ ਨਹੀਂ ਹੈਗੀ, ਤੁਹਾਨੂੰ ਪਤਾ ਨਹੀਂ ਹੈਗਾ, ਇਦਾਂ ਕਿਵੇਂ ਹੋ ਸਕਦਾ ਹੈ, ਤੁਸੀਂ ਗੱਪ ਮਾਰਦੇ ਹੋ, ਫਲਾਣਾ ਢਿਮਕਾ। ਆਪੋ ਆਪਣੀ ਬੁੱਧ ਦੇ ਅਨੁਸਾਰ ਉਹਨਾਂ ਨੇ ਕਮੈਂਟ ਕੀਤੇ। ਪਰ ਮੈਂ ਤੁਹਾਨੂੰ ਅੱਜ ਉਹਦੇ ਬਾਰੇ ਖੋਲ ਕੇ ਦੱਸਣ ਲੱਗਾ ਵੀ ਉਹ ਚਿੱਠੀ ਕਿਹੜੀ ਸੀ, ਕਿਹਨੇ ਲਿਖੀ ਸੀ, ਕਿਹੜਾ ਲਹਿਣਾ ਸਿੰਘ ਸੀਗਾ। ਤੁਸੀਂ ਆਹ ਵੀਡੀਓ ਨੂੰ ਪੂਰਾ ਦੇਖ ਕੇ ਜਾਇਓ। ਅਸਲ 'ਚ ਗੱਲ ਪਤਾ ਕੀ ਹੈ, ਪੜ੍ਹਦੇ ਸਾਡੇ ਵਾਲੇ ਵੀ ਨਹੀਂ ਹੈਗੇ, ਸਿਰਫ ਗੂਗਲ ਕਰਦੇ ਆ ਫਟਾਫਟ ਵੀ ਕਿਸੇ ਨੇ ਕੁਝ ਪਾਤਾ ਉਹਨੂੰ ਗੂਗਲ ਕਰ ਲਓ, ਉਹ ਤੇ ਜਿਹੜਾ ਲਿਖਿਆ ਹੋਇਆ ਆ ਗਿਆ ਉਹ ਦੇਖ ਕੇ ਕਹਿ ਦਿਓ, ਸਰਟੀਫਿਕੇਟ ਦੇ ਦਿਓ ਅਗਲੇ ਨੂੰ ਵੀ ਤੂੰ ਠੀਕ ਹੈ ਜਾਂ ਗਲਤ ਹੈ। ਮੈਂ ਤੁਹਾਨੂੰ ਦੱਸਦਾ, ਜਦੋਂ ਤੁਸੀਂ ਲਹਿਣਾ ਸਿੰਘ ਬਾਰੇ ਗੂਗਲ ਕਰੋਗੇ ਨਾ, ਤਾਂ ਸਭ ਤੋਂ ਪਹਿਲਾਂ ਲਹਿਣਾ ਸਿੰਘ ਮਜੀਠੀਆ ਦਾ ਨਾਂ ਨਿਕਲ ਕੇ ਆਉਂਦਾ, ਜੋ ਕਿ ਬਿਲਕੁਲ ਸਹੀ ਹੈ। ਲਹਿਣਾ ਸਿੰਘ ਮਜੀਠੀਆ ਇੱਕ ਅਲੱਗ ਕਰੈਕਟਰ ਹੈ, ਜਿਹੜਾ ਕਿ ਸਾਡੇ ਸਿੱਖ ਕੌਮ ਦਾ ਇੱਕ ਸਾਇੰਸਦਾਨ ਹੋਇਆ, ਜਿਹਨੇ ਸਟੀਲ ਦੇ ਮੂੰਹ ਵਾਲੀਆਂ, ਸਟੀਲ ਦੀ ਬੈਰਲ ਦੀਆਂ ਸੂਰਜਮੁਖੀ ਤੋਪਾਂ ਬਣਾਈਆਂ ਸੀਗੀਆਂ Maharaja Ranjit Singh ਦੇ ਸਮੇਂ ਦੇ ਵਿੱਚ, ਜਿਨ੍ਹਾਂ ਦੀ ਬੈਰਲ ਗਰਮ ਨਹੀਂ ਸੀ ਹੁੰਦੀ, ਜਿੰਨੇ ਮਰਜ਼ੀ ਗੋਲੇ ਦਾਗੇ ਜਾ ਸਕਦੇ ਸੀਗੇ। ਇੱਕ ਉਹਨਾਂ ਨੇ ਸਮੇਂ ਦੇ ਹਿਸਾਬ ਨਾਲ ਚੱਲਣ ਵਾਲੀ ਘੜੀ ਬਣਾਈ ਸੀਗੀ। ਪਹਿਲੀ ਘੜੀ ਜਿਹੜੀ ਹੈ ਉਹ ਸਿੱਖ ਸਾਇੰਸਦਾਨ ਨੇ ਬਣਾਈ ਸੀ। ਇਸ ਘੜੀ ਨੂੰ ਸੂਰਜੀ ਘੜੀ ਵੀ ਕਹਿੰਦੇ ਆ, ਜਿਹੜੀ ਸੂਰਜ ਦੇ ਹਿਸਾਬ ਨਾਲ ਸਮਾਂ ਦੱਸਦੀ ਸੀ। ਅੱਜ ਵੀ ਦਰਬਾਰ ਸਾਹਿਬ ਤੁਸੀਂ ਜਾਂਦੇ ਹੋ ਨਾ, ਪਰਕਰਮਾ ਦੇ ਵਿੱਚ ਪਈ ਹੈ ਇਹ ਘੜੀ, ਕਦੇ ਦੇਖਿਓ ਜਾ ਕੇ। ਉਹ ਵੀ ਭਾਈ ਲਹਿਣਾ ਸਿੰਘ ਮਜੀਠੀਆ ਸੀਗਾ, ਜਿਹੜੇ ਬਾਰੇ ਗੂਗਲ ਤੇ ਸਭ ਤੋਂ ਪਹਿਲਾਂ ਲਿਖਿਆ ਆਂਦਾ। ਇੱਕ ਲਹਿਣਾ ਸਿੰਘ ਹੋਰ ਆਂਦਾ ਹੈ, ਸੂਬੇਦਾਰ ਜਨਰਲ ਮੇਜਰ ਲਹਿਣਾ ਸਿੰਘ। ਇਹ ਬ੍ਰਿਟਿਸ਼ ਆਰਮੀ ਦਾ ਕੋਈ ਆਫੀਸਰ ਹੋਇਆ। ਇਹਦੇ ਬਾਰੇ ਇਤਿਹਾਸ ਦੇ ਵਿੱਚ ਬਹੁਤੀ ਜਾਣਕਾਰੀ ਤਾਂ ਨਹੀਂ ਹੈਗੀ, ਪਰ ਇੱਕ ਲਹਿਣਾ ਸਿੰਘ ਇਹ ਵੀ ਆਂਦਾ। ਮੈਂ ਤੁਹਾਨੂੰ ਥਾਂ ਦੱਸ ਰਿਹਾ ਕਿਉਂਕਿ ਅਸੀਂ ਗੂਗਲ ਕਰਦੇ ਹਾਂ ਵੀ ਆਹ ਵੀ ਲਹਿਣਾ ਸਿੰਘ ਹੈ, ਆਹ ਵੀ ਲਹਿਣਾ ਸਿੰਘ ਹੈ। ਹੁਣ ਜਿਹੜੇ ਬਾਰੇ ਮੈਂ ਗੱਲ ਕਰਦਾ ਉਹ ਤੁਹਾਨੂੰ ਮੈਂ ਹੁਣ ਦੱਸੂਗਾ, ਸੁਣੀ ਚੱਲਿਓ। ਇੱਕ ਜਦੋਂ ਤੁਸੀਂ ਗੂਗਲ ਕਰਦੇ ਹੋ, ਇੱਕ ਲਹਿਣਾ ਸਿੰਘ ਨਿਕਲ ਕੇ ਆਂਦਾ ਹੈ। ਲਹਿਣਾ ਸਿੰਘ ਸਨ ਆਫ ਕਾਨ ਸਿੰਘ, ਬੀਬੀ ਕਿਸ਼ਨ ਕੌਰ ਦੀ ਕੁੱਖੋਂ ਪੈਦਾ ਹੋਇਆ। ਇੱਕ ਲਹਿਣਾ ਸਿੰਘ ਆਂਦਾ ਹੈ ਸਤਾਰਾਂ ਸੌ ਸਤਾਨਵੇਂ ਵਾਲਾ, ਜਿਹੜਾ ਲਹਿਣਾ ਸਿੰਘ ਸਨ ਆਫ ਦਰਗਾਹਾ ਸਿੰਘ ਹੈ। ਇਹਨੂੰ ਬਾਅਦ ਦੇ ਵਿੱਚ ਸਰਦਾਰ ਗੁਰਬਖਸ਼ ਸਿੰਘ ਦੁਆਰਾ ਅਡਾਪਟ ਕੀਤਾ ਗਿਆ ਹੈ। ਆ ਇੰਨੇ ਲਹਿਣਾ ਸਿੰਘ ਹੈ ਸਾਡੇ ਇਤਿਹਾਸ ਦੇ ਵਿੱਚ। ਜਿਹੜੇ ਲਹਿਣਾ ਸਿੰਘ ਦੀ ਅਸੀਂ ਗੱਲ ਕੀਤੀ ਹੈ ਵੀ ਜਿਹਨੇ ਚਿੱਠੀ ਲਿਖ ਕੇ ਹੀ ਵੈਰੀ ਨੂੰ ਵਾਪਸ ਭੇਜਤਾ ਸੀ, ਉਹ ਸੀਗਾ ਸਰਦਾਰ ਲਹਿਣਾ ਸਿੰਘ ਸੰਧਾਵਾਲੀਆ, ਜਿਹਦਾ ਪਿਤਾ ਸੀਗਾ ਸਰਦਾਰ ਅਮੀਰ ਸਿੰਘ ਸੰਧਾਵਾਲੀਆ। ਇਹ Maharaja Ranjit Singh ਦੇ ਕੋੜਮੇ ਦੇ ਵਿੱਚੋਂ ਸੀ ਤੇ Khalsa raj ਦੇ ਵਿੱਚ ਵੱਡੀ ਪਦਵੀ ਤੇ ਸੀਗਾ ਇਹ।
ਹੁਣ ਗੱਲ ਕਰਦੇ ਹਾਂ ਆਪਾਂ ਉਸ ਚਿੱਠੀ ਦੀ ਜਿਹੜੀ ਬਾਰੇ ਆਪਣਾ ਰੌਲਾ ਹੈ। ਇਹ ਚਿੱਠੀ ਲਿਖੀ ਹੈ ਸਰਦਾਰ ਲਹਿਣਾ ਸਿੰਘ ਸੰਧਾਵਾਲੀਆ ਨੇ। ਸਰਦਾਰ ਲਹਿਣਾ ਸਿੰਘ ਸੰਧਾਵਾਲੀਆ ਉਸ ਵੇਲੇ ਸੰਕਰਗੜ੍ਹ ਤੇ ਮਿਚਨੀ ਦੇ ਕਿਲੇ ਦੇ ਵਿੱਚ ਬੈਠਾ ਸੀ ਸਿੱਖ ਫੌਜਾਂ ਦੇ ਨਾਲ। ਉਸ ਕਿਲੇ ਦੇ ਉੱਤੇ ਥੋੜੀ ਦੂਰੀ ਦੇ ਉੱਤੇ ਕਾਕੜ ਖਾਂ ਹਾਜੀ ਇੱਕ ਪਠਾਣ ਹੋਇਆ, ਹਜ਼ਾਰਾਂ ਪਠਾਣਾਂ ਨੂੰ ਲੈ ਕੇ ਕਿਲੇ ਦੇ ਬਾਹਰ ਬੈਠਾ ਰਿਹਾ। ਇਹਦੀ ਹਿੰਮਤ ਨਾ ਪਏ ਵੀ ਮੈਂ ਜਾ ਕੇ ਸਿੰਘਾਂ ਨਾਲ ਦੋ ਦੋ ਹੱਥ ਕਰ ਲਵਾਂ। ਕਈ ਮਹੀਨੇ ਲੰਘੇ ਤੇ ਇੱਧਰ ਸਿੰਘ ਉਡੀਕਦੇ ਆ ਵੀ ਉਹ ਕਦੋਂ ਧਾਵਾ ਬੋਲਣ ਤੇ ਅਸੀਂ ਕਦੋਂ ਦੋ ਦੋ ਹੱਥ ਕਰੀਏ, ਕਿਉਂਕਿ ਖਾਲਸੇ ਦੀ ਰੀਤ ਰਹੀ ਹੈ ਵੀ ਪਹਿਲਾ ਵਾਰ ਨਹੀਂ ਕਦੇ ਕਿਸੇ ਤੇ ਕਰਦੇ। ਜਦੋਂ ਅੱਕ ਗਏ ਨਾ ਅੰਦਰੋਂ ਸਿੰਘ, ਤਾਂ ਉਹਨਾਂ ਨੇ ਇੱਕ ਚਿੱਠੀ ਲਿਖੀ ਸਰਦਾਰ ਲਹਿਣਾ ਸਿੰਘ ਸੰਧਾਵਾਲੀਆ ਨੇ ਕਾਕੜ ਖਾਂ ਹਾਜੀ ਨੂੰ। ਕਹਿੰਦੇ ਹਾਜੀਆ ਜਾ ਤੇ ਆ ਜਾ ਫਿਰ ਬਹਾਦਰਾਂ ਵਾਂਗੂ ਦੋ ਦੋ ਹੱਥ ਕਰ ਲੈ, ਐਵੇਂ ਪਹਾੜ ਦੇ ਵਿੱਚ ਸਿਰ ਦੇ ਕੇ ਨਾ ਬੈਠੇ ਰਹੋ, ਸਾਡੇ ਸਿੰਘ ਵੀ ਤਿਆਰ ਬਰ ਤਿਆਰ ਨੇ ਤੇ ਸਾਨੂੰ ਚਾਅ ਹੈ ਤੁਹਾਡੇ ਨਾਲ ਲੜਨ ਦਾ, ਅਸੀਂ ਤਿਆਰ ਬੈਠੇ ਹਾਂ। ਆਹ ਚਿੱਠੀ ਨੂੰ ਪੜ੍ਹ ਕੇ ਹੀ ਜਿਹੜਾ ਕਾਕੜ ਖਾਂ ਹਾਜੀ ਸੀਗਾ ਉਹਨੇ ਦੇਖਿਆ ਵੀ ਇਹ ਤਾਂ ਤਿਆਰ ਹੀ ਬੈਠੇ ਆ ਲੜਨ ਨੂੰ, ਇਹਨਾਂ ਨੂੰ ਤੇ ਚਾਅ ਹੀ ਬੜਾ ਹੈ ਲੜਨ ਦਾ। ਉਸ ਚਿੱਠੀ ਨੂੰ ਪੜ੍ਹ ਕੇ ਸਿੰਘਾਂ ਦਾ ਹੌਸਲਾ ਦੇਖ ਕੇ ਹੀ ਆਪਣੇ ਲਾਮ ਲਸ਼ਕਰ ਲੈ ਕੇ ਵਾਪਸ ਮੁੜ ਗਿਆ ਸੀ। ਤਾਂ ਮੈਂ ਇਹ ਗੱਲ ਕਹੀ ਸੀ ਵੀ ਲੋਕਾਂ ਦੇ ਤਾਂ ਸੂਰਮੇ ਲੜਦੇ ਐ, ਬੜੀਆਂ ਸੈਨਾਵਾਂ ਦੇ ਵਿੱਚ ਸੈਨਾਵਾਂ ਆਪਸ ਦੇ ਵਿੱਚ ਭਿੜਦੀਆਂ, ਪਰ ਸਾਡੀ ਇੱਕ ਚਿੱਠੀ ਨੇ ਵੀ ਮੈਦਾਨ ਫਤਿਹ ਕੀਤਾ ਹੈ। ਆਹ ਚਿੱਠੀ ਸੀ ਉਹ ਸਰਦਾਰ ਲਹਿਣਾ ਸਿੰਘ ਸੰਧਾਵਾਲੀਆ ਦੁਆਰਾ ਲਿਖੀ ਗਈ। ਹੁਣ ਮੈਂ ਦੱਸਦਾ ਵੀ ਆਹ ਚਿੱਠੀ ਮਿਲੂਗੀ ਕਿੱਥੇ ਤੁਹਾਨੂੰ। ਇੱਕ ਕਿਤਾਬ ਹੈ ਸਰਦਾਰ hari singh nalwa ਤੇ ਲਿਖੀ ਹੋਈ ਹੈ ਬਾਬਾ
ਪ੍ਰੇਮ ਸਿੰਘ ਹੋਤੀ ਮਰਦਾਨ।
ਹੋਰਾਂ ਨੇ, ਜਿਨ੍ਹਾਂ ਨੇ ਹੋਰ ਵੀ ਬਹੁਤ ਵੱਡਾ ਇਤਿਹਾਸ ਲਿਖਿਆ ਹੈ। ਤੇ ਇਸ ਕਿਤਾਬ ਦੀ ਛਪਾਈ ਹੋਈ ਹੈ ਲਾਹੌਰ ਬੁੱਕ ਸ਼ਾਪ ਲੁਧਿਆਣਾ ਤੋਂ। ਉਸ ਕਿਤਾਬ ਦੇ ਪੰਨਾ ਨੰਬਰ ਦੋ ਸੌ ਉਣਹੱਤਰ ਦੇ ਉੱਤੇ ਬਾਬਾ ਹੋਤੀ ਮਰਦਾਨ ਹੋਰਾਂ ਨੇ ਇਸ ਚਿੱਠੀ ਦਾ ਜ਼ਿਕਰ ਕੀਤਾ ਹੈ। ਦੂਜਾ ਰੈਫਰੈਂਸ ਦੇ ਦਿੰਨਾ, ਇੱਕ ਕਿਤਾਬ ਹੈ ਪੰਜਾਬ ਤੇ ਸ਼ੇਰੇ ਪੰਜਾਬ, ਸਰਦਾਰ ਹਰਨਾਮ ਸਿੰਘ ਸ਼ਾਨ ਦੀ ਲਿਖੀ ਹੋਈ ਹੈ, ਉਸ ਕਿਤਾਬ ਦੇ ਵਿੱਚ ਵੀ ਇਸ ਚਿੱਠੀ ਦਾ ਜ਼ਿਕਰ ਹੈ। ਤੇ ਤੀਜਾ ਇੱਕ ਰੈਫਰੈਂਸ ਦੇ ਦਿੰਨਾ, ਸਤਿਗੁਰ ਨੰਗਲਾ ਜਿਹੜਾ ਕਿ ਨਵਾਂ ਗੀਤਕਾਰ ਹੈ ਸਾਡਾ, ਉਹਨੇ purana punjab ਗੀਤ ਲਿਖੇ ਹੈ ਤੇ ਜਿਹੜੇ ਵਿਰਾਸਤ ਸੰਧੂ ਨੇ ਗਾਏ ਵੀ ਹੈ, ਉਸ ਗਾਣੇ ਦੇ ਵਿੱਚ ਵੀ ਇੱਕ ਥਾਂ ਤੇ ਇਸ ਚਿੱਠੀ ਦਾ ਜ਼ਿਕਰ ਹੈ।
ਉਹ ਜੰਗ ਵਿੱਚ ਵੈਰੀਆਂ ਨਾਲ ਚਿੱਠੀ ਲੜਦੀ।
ਸੋ ਇਹ ਮੈਂ ਕੁਝ ਸੰਸ਼ਿਆਂ ਦੀ ਨਿਵਰਤੀ ਕੀਤੀ ਹੈ, ਕਿਉਂਕਿ ਕਈ ਬੰਦੇ ਨਾ ਕਹਿ ਦਿੰਦੇ ਆ ਵੀ ਤੁਸੀਂ ਤੇ ਗੱਪ ਮਾਰਤਾ, ਐ ਕਿਵੇਂ ਹੋ ਸਕਦਾ, ਚਿੱਠੀ ਕਿਵੇਂ ਜਿੱਤ ਸਕਦੀ ਹੈ, ਫਲਾਣਾ ਢਿਮਕਾ। ਯਾਰ ਆਪਣੇ ਹੀ ਸਾਡੀਆਂ ਲੱਤਾਂ ਖਿੱਚੀ ਜਾਂਦੇ ਆ। ਅਸੀਂ ਇਤਿਹਾਸ ਘਰੋਂ ਥੋੜੀ ਬਣਾਉਂਦੇ ਆ, ਅਸੀਂ ਰਿਸਰਚ ਕਰਕੇ ਪੜ੍ਹ ਕੇ ਕਿਤੋਂ ਕਿਤੋਂ ਲੱਭ ਕੇ ਲਿਆ ਕੇ ਤੁਹਾਨੂੰ ਦੱਸਦੇ ਹਾਂ। ਸੋ ਉਸ ਚੀਜ਼ ਦਾ ਰਿਗਾਰਡ ਕਰਨ ਦੀ ਥਾਂ ਤੇ ਇਦਾਂ ਸਵਾਲ ਜੇ ਖੜੇ ਕਰੀ ਜਾਣੇ। ਅੱਛਾ, ਸਵਾਲ ਵੀ ਜੇ ਤਾਂ ਕੋਈ ਬੰਦਾ ਪੜ੍ਹ ਕੇ ਕਰੇ ਨਾ ਵੀ ਯਾਰ ਮੈਂ ਇੰਨੀਆਂ ਕਿਤਾਬਾਂ ਪੜ੍ਹੀਆਂ ਮੈਨੂੰ ਤੇ ਮਿਲਿਆ ਨਹੀਂ, ਉਹ ਤਾਂ ਚੰਗਾ ਲੱਗਦਾ। ਇੱਕ ਐਵੇਂ ਟਿਕ ਟਿਕ ਕਰਕੇ ਗੂਗਲ ਕਰਕੇ ਉੱਥੋਂ ਲੱਭਿਆ ਨਹੀਂ, ਆ ਤਾਂ ਹੈ ਨਹੀਂ, ਹੈ ਨਹੀਂ, ਗੱਪ ਹੈ, ਇਹ ਗੱਲ ਨਹੀਂ ਬਣਦੀ ਹੈਗੀ। ਬਹੁਤ ਸਾਰੀਆਂ ਚੀਜ਼ਾਂ ਗੂਗਲ ਤੇ ਹੈ ਨਹੀਂ ਸਾਡੀਆਂ, ਸਾਡੇ ਕੋਲ ਆਓ ਮੈਂ ਤੁਹਾਨੂੰ ਦਿਖਾ ਦਿੰਨਾ, ਜਾਂ ਫਿਰ ਡਿਜੀਟਲ ਲਾਇਬ੍ਰੇਰੀ ਤੇ ਜਾ ਕੇ ਲੌਗਇਨ ਕਰਕੇ ਉੱਥੋਂ ਤੁਸੀਂ ਪੁਰਾਣੇ ਤੋਂ ਪੁਰਾਣਾ ਖਰੜਾ ਵੀ ਦੇਖ ਸਕਦੇ ਹੋ ਸਿੱਖ ਕੌਮ ਨਾਲ ਸੰਬੰਧਿਤ। ਸੋ ਦੋਸਤੋ, ਅੱਜ ਦੀ ਆ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ? ਅਸਲ 'ਚ ਹੈ ਤੇ ਮੇਰਾ ਇੱਕ ਜਵਾਬ ਸੀਗਾ ਅੱਜ ਦਾ ਇਹ, ਕਿਉਂਕਿ ਉਹ ਕੁਝ ਲੋਕਾਂ ਨੇ ਜਿਨ੍ਹਾਂ ਨੇ ਸੰਸਾ ਕੀਤਾ ਸੀਗਾ, ਉਹ ਨਿਵਰਤ ਕਰਨਾ ਜ਼ਰੂਰੀ ਸੀ। ਹਾਲਾਂਕਿ maharaja ranjit singh ਦੀ ਮੌਤ ਤੋਂ ਬਾਅਦ ਸਰਦਾਰ ਲਹਿਣਾ ਸਿੰਘ ਸੰਧਾਵਾਲੀਆ ਜਿਹੜਾ, ਇਹਨੇ ਕੁਝ ਨੈਗੇਟਿਵ ਰੋਲ ਵੀ ਪਲੇ ਕੀਤਾ ਹੈ, ਇਸ ਤੋਂ ਵੀ ਮੁੱਖ ਨਹੀਂ ਮੋੜਿਆ ਜਾ ਸਕਦਾ। ਇਹ ਵੀ ਇਤਿਹਾਸ ਦਾ ਹਿੱਸਾ ਹੈ। ਉਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਆਪਣੇ ਮਨ ਦੇ ਵਿੱਚ ਰੋਸਾ ਰੱਖਿਆ ਹੈ ਮਹਾਰਾਜਾ ਪਰਿਵਾਰ ਦੇ ਸੰਬੰਧੀ, ਉਹ ਵੀ ਇੱਕ ਪੱਖ ਹੈਗਾ। ਸੋ ਤੁਹਾਨੂੰ ਇਹ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ। ਬੜੀ ਜਲਦੀ ਨਵੇਂ ਟੌਪਿਕ ਤੇ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਊਂਗਾ। ਸਤਿ ਸ਼੍ਰੀ ਅਕਾਲ ਜੀ।